ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਸਵਾਗਤ ਕਰਦੇ ਹਾਂ ਤੁਹਾਡੇ ਆਪਣੇ channel Sandhu Badarpuria dairy farming ਵਿੱਚ। ਆਸ ਕਰਦੇ ਹਾਂ ਸਾਰੇ ਤੁਸੀਂ ਚੜ੍ਹਦੀ ਕਲਾ ਤੰਦਰੁਸਤੀ ਜੋ ਕਿ ਰਿਕੁਐਸਟ ਬੇਨਤੀ ਕਰਦੇ ਹਾਂ, ਆਪਣੀ ਨਰਖ ਪਰਖ ਤਸੱਲੀ ਕਰਕੇ ਪਸ਼ੂ ਦੀ ਖਰੀਦਦਾਰੀ ਕਰਿਆ ਕਰੋ। ਧੰਨਵਾਦ ਸਾਰਿਆਂ ਸੱਜਣਾ ਮਿੱਤਰਾਂ ਦਾ ਜੋ ਵੀਡੀਓ ਨੂੰ ਵੇਖਦੇ ਆ, ਦੱਬ ਕੇ ਸ਼ੇਅਰ ਕਰ ਦਿਆ ਕਰੋ, ਹੋਰ ਵੀ ਕਿਸੇ ਦਾ ਫਾਇਦਾ ਆ ਜਾਏ, ਕੋਈ ਆਪਣੀ ਮਾਤੜ ਖਰੀਦਦਾਰੀ ਕਰ ਸਕੇ। ਅੱਜ ਦੀ ਆਪਣੀ ਵਿਜ਼ਿਟ ਪਿੰਡ ਮੂਸਾ, ਜ਼ਿਲ੍ਹੇ ਦੀ ਗੱਲ ਕਰੀਏ ਸ਼੍ਰੀ ਤਰਨਤਾਰਨ ਸਾਹਿਬ, ਬਾਈ ਹੀਰੇ ਕੋਲ ਪਹੁੰਚੇ ਆ। ਹਰ ਵਾਰ ਦੀ ਤਰ੍ਹਾਂ ਪੰਜ ਛੇ ਪਸ਼ੂ ਇੱਥੇ ਵਿਕਾਊ ਹੈਗੇ ਨੇ। ਤੁਸੀਂ ਆਪਣਾ ਟਾਈਮ ਸਮਾਂ ਕੱਢ ਕੇ ਦੋ ਟਾਈਮ ਚੋ ਕੇ ਤਸੱਲੀ ਕਰਕੇ ਲੈ ਕੇ ਜਾਇਆ ਕਰੋ, ਫਰਜ਼ ਸਮਝ ਕੇ। ਠੀਕ ਹੈ ਜੀ। ਜਿਹੜਾ ਸੋਇਆ ਸੋਇਆ ਦੋ ਟਾਈਮ ਚੋ ਕੇ, ਜਿਹੜਾ ਗੱਭਣ ਨੂੰ ਟਿੱਪ ਕੇ, ਪੈਸੇ ਦੀ ਕਦਰ ਕਰਿਆ ਕਰੋ। ਠੀਕ ਆ, ਬਾਅਦ ਚ ਕਿਸੇ ਨੂੰ ਕੋਈ ਲਾਂਭਾ ਨਾ ਦਿਆ ਕਰੋ। ਤੇ ਆਓ ਕਰੀਏ ਡਿਟੇਲ ਸਾਂਝੀ, ਬਣੇ ਰਹੋ ਐਂਡ ਤੱਕ ਜੀ। ਬਾਈ ਹੀਰੇ ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ, ਸਤਿ ਸ਼੍ਰੀ ਅਕਾਲ ਬਾਬਾ ਜੀ।
ਪੂਰੀ ਕਾਇਮ ਸਿਹਤ?
ਵਧੀਆ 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 ਜੀ।
ਗਰਮੀ ਵਾਵਾ?
ਹਾਂ, ਕਿਰਪਾ ਕਿਰਪਾ ਜੀ।
ਨਹਾਇਆ ਇੱਕ ਟਾਈਮ, ਨਹਾਉਣਾ ਧੋਣਾ ਵਧਾ ਦੋ ਹਨਾ, ਦੋ ਟਾਈਮ ਕੀਤਾ ਨਹਾਉਣਾ, ਇੱਕ ਟਾਈਮ ਹੋਰ ਕਰ ਦੋ, ਤਿੰਨ ਟਾਈਮ ਨਹਾਈ ਧੋਈ ਕਰੋ।
ਦੋ ਟਾਈਮ ਕੀਤਾ। ਹਾਂਜੀ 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 ਹਾਂਜੀ। ਅੱਜ ਬਾਬਾ ਜੀ ਬਹੁਤ ਆਪਾਂ ਅਖੀਰ ਤੇ ਜਿਹੜੀ ਗਾਂ ਆ, ਇਹ ਆਫਰ ਹੀ ਆ, ਜਿਹੜਾ ਲੈ ਜੇ ਮੇਲਾ ਲੁੱਟ ਕੇ।
ਤੇ ਪਹਿਲੋਂ ਐਡਰੈਸ ਕਰੀਏ ਨੋਟ ਬਾਈ ਜੀ,
ਪਚਾਨਵੇਂ ਜ਼ੀਰੋ ਤੇਰਾਂ ਚੁਤਾਲੀ ਇੱਕ ਤੇਰਾਂ।
ਫੋਨ ਨੰਬਰ ਤੇ ਨਾਮ।
ਹਾਂਜੀ ਹਾਂਜੀ। ਹੀਰਾ ਮੇਰਾ ਨਾਮ, ਪਿੰਡ ਮੂਸਾ, ਜ਼ਿਲ੍ਹਾ ਤਰਨਤਾਰਨ।
ਠੀਕ ਆ।
ਹਾਂਜੀ ਹਾਂਜੀ
ਤੇ ਅੱਜ ਬੜੀ ਜਲਦੀ ਹਨਾ, ਆਫਰਾਂ ਪਹਿਲੋਂ ਲਾ ਲੂ ਦਿੱਤੀਆਂ ਜੇ, ਐਡਰੈਸ ਬਾਅਦ ਚ ਨਾ ਜੀ।
ਹਾਂਜੀ ਹਾਂਜੀ। ਆਫਰਾਂ ਪਹਿਲਾਂ ਹੀ ਆਪਾਂ ਅੱਜ ਦੱਸਾਂ ਐਂਡ ਤੇ ਦਸ ਲੀਟਰ ਦੁੱਧ ਆ ਤੇ ਆਪਾਂ ਇਹਦੇ ਛੱਬੀ ਹਜ਼ਾਰ ਦੀ ਵੈੜ ਦੇ ਦੇਣੀ ਐਂਡ ਤੇ।
ਵਾਹ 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 ਵਾਹ, ਆਹ ਤੇ ਕਿਆ ਮੈਂ ਨਾ ਬੰਬ ਧਮਾਕਾ ਹੀ ਹੋਇਆ ਪਿਆ ਹਨਾ।
ਬਹੁਤ ਮੁੱਲ ਜਾਇਜ਼। ਤੇ ਇੱਕ ਵੈੜ ਆਪਾਂ ਪੈਂਤੀ ਕਿਲੋ ਵਾਲੀ ਆ, ਆਪਾਂ ਦਸ ਕਿਲੋ ਬੋਲਾ ਸਵੇਰੇ ਚੋਇਆ, ਅੱਜ ਤੜਕੇ ਸੂਈ ਵੈੜ ਆ।
ਹੂੰ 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 ਚਲੋ ਆਓ ਮੈਂ ਤੋਂ ਕਰੀਏ ਸ਼ੁਰੂਆਤ।
ਹਾਂਜੀ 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 ਬਾਬਾ, ਲੈ ਜੂਗੀ ਹਲੇ,
ਮੈਂ ਤਿਆਰ ਆ ਬਈ। ਹਾਂਜੀ ਹੀਰਾ ਜੀ,
ਲੈ ਜੂਗੀ ਹਲੇ ਦਿਨ, ਹਫਤੇ ਤੋਂ ਅੰਦਰ ਸੂਬੂਗੀ। ਇਹ ਵੀ ਭਾਅ ਬਹੁਤ ਜਾਇਜ਼ ਆ।
ਠੀਕ ਆ ਜੀ, ਖੋਲ ਦੋ ਜੀ।
ਖੋਲਦੀ ਆ ਬਾਬਾ ਜੀ।
ਅੱਜ ਬੜੇ ਖੁਸ਼ ਖਾਸ ਜੀ, ਕਿਆ ਬਾਤ ਹੈ ਅੱਜ।
ਹਾਂਜੀ ਹਾਂਜੀ। ਇੱਕ ਵੈੜ ਆਪਾਂ ਪਾਈ, ਉਹ ਵੇਖੀ ਹੋਈ ਵੀਡੀਓ, ਬਹੁਤ ਵੱਡੀ ਵੈੜ ਸੀ ਉਹਦੇ ਨਾਲ ਦੀ।
ਹੂੰ ਹੂੰ
ਆਨਲਾਈਨ ਹੀ ਵੀਰਾਂ ਨੇ ਮੰਗਾ ਲਈ ਸੀ।
ਚਲੋ ਸ਼ੁਕਰ ਆ ਰੱਬ ਦਾ।
ਕੋਈ ਆਨਲਾਈਨ ਮੰਗਾਊਗੀ, ਆਪਣੀ ਗਾਰੰਟੀ ਉਸਣਾ ਦੀ, ਕੋਈ ਮੰਗਾ ਦੇ।
ਵਾਹ ਵਾਹ ਜੀ ਵਾਹ। ਤੀਸਰਾ ਸੂਆ ਤੇ ਠੀਕ ਆ, ਦਿਨ ਲੈ ਜਾਊਗੀ ਕੋਈ ਦਸ ਕੁ?
ਤੀਸਰਾ ਤੀਸਰਾ ਹਫਤੇ ਦੇ ਅੰਦਰ, ਹਫਤਾ ਲੈ ਜੂਗੀ।
ਠੀਕ ਆ। ਲਓ ਜੀ ਸੱਜਣੋ, ਇੱਕ ਹਫਤਾ ਬਾਕੀ ਜਿਹੜਾ ਰਹਿ ਗਿਆ ਤੇ ਬਾਕੀ ਮੈਂ ਚੰਗੀ ਆ, ਲਾਏ ਲੋਏ ਪਈ ਆ, ਥਾਂ ਲੇਵਾ ਬਿਲਕੁਲ ਓਕੇ ਰਿਪੋਰਟ ਆ, ਪੱਧਰ ਆ ਤੇ ਸੂਆ ਤੀਸਰਾ ਹਨਾ। ਸਿੰਘ ਮੂੰਹ ਦੀ ਬਣਤਰ ਤੁਸੀਂ ਵੇਖ ਸਕਦੇ। ਲਓ ਜੀ, ਬਾਈ ਜੀ ਫਿਰ ਕੀਮਤ ਦੀ ਕੀ ਕਰ ਦਈਏ,
ਸੰਧੂ ਸਾਹਿਬ, ਜੋ ਆਖੋਗੇ ਤੁਸੀਂ,
ਕੀ ਕਰ ਆਖ ਦਈਏ?
ਜੋ ਆਖੋਗੇ। ਅੱਜ ਅੱਜ ਤਿਆਰ ਹੋਈ ਹੈਗੀ ਨੱਬੇ ਹਜ਼ਾਰ ਦੀ, ਪਤਲੀ ਚਮੜੀ ਦੀ।
ਸਾਡੇ ਪੂਰਨਿਆਂ ਤੇ ਨਹੀਂ ਚੱਲਣਾ ਤੀ। ਅੱਛਾ
ਇੱਧਰ ਵੇਖੋ, ਇੱਧਰ।
ਓਕੇ। ਤੇ ਹੁਣ ਕਿੰਨੇ ਦੀ ਦੇ ਦਈਏ?
ਹੁਣ ਪਚਾਸੀ ਮੁੱਲ ਕਰਦਾ, ਬਿਆਸੀ ਦੀ ਦੇ ਦਈਏ।
ਤੇ ਹਾਂ ਨਾ ਅੱਸੀ ਦੀ ਕਰ ਦਈਏ।
ਕਰ ਦੋ ਬਾਬਾ ਜੀ, ਜੋ ਅੱਜ ਆਖੋਗੇ।
ਠੀਕ ਆ,
ਅੱਜ ਤੁਹਾਡਾ ਆਖਾ ਨਹੀਂ ਮੋੜਨਾ ਸੰਧੂ ਸਾਹਿਬ।
ਵਾਹ ਵਾਹ। ਤੇ ਅੱਗੇ ਆ ਗਈ।
ਆਹ ਆਹ ਆਖਰੀ ਆ, ਆਹ ਵੈੜ ਇੱਕ ਮਹੀਨਾ ਖੜਦੀ ਆ ਤੇ ਵੱਧ ਲੈ ਜੇ ਦੇਣਾ ਤੇ ਦਸ ਹਜ਼ਾਰ ਜੁਰਮਾਨਾ ਭਾਵੇਂ ਪਾ ਦੇ ਕੋਈ।
ਹਾਂਜੀ ਸੂਣ ਚ। ਅੱਛਾ,
ਆਹੋ, ਵੱਧ ਲੈ ਜੇ ਟਾਈਮ ਤੇ ਸੋਲਾਂ ਸਤਾਰਾਂ ਲੀਟਰ ਦੁੱਧ ਦਿੰਦੀ ਰਹੀ ਆ। ਤਿਆਰ ਹੋਈ ਪਚਵੰਜਾ ਹਜ਼ਾਰ ਦੀ ਵੈੜ ਹੈਗੀ ਆ।
ਇਹ ਅੱਠ ਮਹੀਨਿਆਂ ਦੀ ਚੈੱਕ ਪਾਸ ਹੋ ਗਈ ਹਨਾ
ਨਹੀਂ ਨਹੀਂ, ਇੱਕ ਮਹੀਨਾ ਸੂਣ ਚ ਰਹਿ ਗਈ ਆ।
ਬਾਈ ਜੀ? ਅੱਠ ਮਹੀਨੇ ਹੋ ਗਏ ਨਾ, ਨੌ ਮਹੀਨੇ ਗਾਂ ਸੁੰਦੀ ਆ।
ਹਾਂਜੀ ਹਾਂਜੀ, ਇੱਧਰ ਵੇਖ ਲਓ ਸੰਧੂ ਸਾਹਿਬ।
ਇਹਦੀ ਵੱਧ ਨਹੀਂ।
ਹਾਂਜੀ ਹਾਂਜੀ, ਕੀ ਬਾਤ ਹੈ। ਅੱਠ ਮਹੀਨਿਆਂ ਦੀ ਚੈੱਕ ਪਾਸ ਤੇ ਇੱਕ ਮਹੀਨਾ ਬਾਕੀ ਰਹਿ ਗਿਆ ਸੂਣ ਦੇ ਵਿੱਚ। ਵਾਹ, ਐਚ ਐਫ ਕ੍ਰੋਸ ਆ ਗਈ ਹਨਾ। ਚਲੋ ਜੀ ਬੰਦ ਲਾਏ ਪਈ ਆ ਨਾ, ਤੁਰ ਪਈ ਅੱਗੇ ਨੂੰ, ਚੱਡੀ ਚੱਡੀ ਪੁੱਟਣ ਦੀ ਆ, ਢਿੱਲ ਚੰਗੀ ਆ।
ਹਾਂਜੀ ਹਾਂਜੀ, ਤਿਆਰ ਹੋਈ ਪਚਵੰਜਾ ਹਜ਼ਾਰ ਦੀ ਵੈੜ ਹੈਗੀ ਆ,
ਤਿਆਰ ਹੋਈ ਪਚਵੰਜਾ ਦੀ,
ਪਚਵੰਜਾ ਦੀ ਹੈਗੀ ਆ। ਕੋਈ ਆਖੂ ਪੰਜਾਹ ਦੀ, ਪੰਜਾਹ ਦੀ ਲੈ ਲਾਂਗੇ ਆਪਾਂ। ਹੋਰ ਦੱਸੋ ਕੋਈ?
ਪੰਜਾਹ ਹਜ਼ਾਰ ਦੀ ਤੁਹਾਡੇ ਨਾਲ ਹੀ ਆਫਰ ਕਰ ਲੈਣਾ ਸਾਈ ਸਾਈ।
ਜਾ ਕਰ ਲਿਆ ਫਿਰ। ਇਧਰ ਬਾਬਾ ਜੀ ਸੀਸ ਲਾ ਕੇ ਵੇਖੋ।
ਤੇ ਹੁਣ ਕਿੰਨੇ ਦੀ ਦੇ ਦਈਏ? ਹੁਣ ਕਿੰਨੇ ਦੀ ਦੇ ਦਈਏ ਬਾਈ ਜੀ?
ਜੈ ਜੀ, ਇਹਦਾ ਮੁੱਲ ਸੈਂਤੀ ਹਜ਼ਾਰ ਆ, ਚੌਂਤੀ ਹਜ਼ਾਰ ਦੀ ਦੇ ਦਾਂਗੇ।
ਹੂੰ
ਜਾਇਜ਼ ਆ।
ਤੀਹ ਦੀ ਜਾਣ ਦਈਏ ਅੱਜ, ਤੀਹ ਦੀ।
ਨਹੀਂ, ਧੱਕਾ ਹੁੰਦਾ, ਧੱਕਾ ਹੁੰਦਾ।
ਦੋ ਮਹੀਨੇ ਮਹੀਨਾ ਸੰਭਾਲਣੀ ਮਹੀਨਾ
ਨਹੀਂ ਨਹੀਂ, ਇਹ ਆਪਾਂ ਇਹ ਪੰਜੀ ਹਜ਼ਾਰ ਨਫਾ ਦਿੰਦੀ ਹੈ, ਪੰਜੀ ਹਜ਼ਾਰ ਨਫਾ ਦਊਗੀ, ਹਜ਼ਾਰ ਹਜ਼ਾਰ ਰੁਪਈਆ ਵਧਾਉਂਦੀ ਆ।
ਜਾਣ ਦਈਏ ਹੁਣ ਜਿਹੜੇ ਕਰਤੇ ਵਜਨ ਤਾਂ ਹੀ ਤੀਹ ਦੀ ਜਾਣ ਦਈਏ ਜਾ।
ਨਹੀਂ, ਬੱਤੀ ਦੀ ਹੋ ਗਈ ਬਾਬਾ ਜੀ। ਨਹੀਂ, ਆਪਾਂ ਗਿੱਧਾ। ਇੱਧਰ ਵੇਖੋ ਬਾਬਾ, ਸੀਸ ਲੱਗੀਆਂ ਵੇਖੋ ਕਿੰਨੀਆਂ ਹੈ।
ਵਾਹ, ਚਲੋ ਤੁਹਾਡੀ ਖੁਸ਼ੀ।
ਦੂਜਾ ਸੂਆ ਸੁਣੀ ਆ, ਬੱਤੀ ਹਜ਼ਾਰ ਦੀ ਦੇ ਦਾਂਗੇ।
ਤੇ ਆ ਵੱਛੀ ਆ, ਇਹ ਉਹਦੇ ਮਗਰ ਆ ਗਏ ਹਨਾ ਗਰਲੈਂਡੋ ਦੇ।
ਆਹ ਵੱਛੀ ਆ ਉਹਦੇ ਮਗਰ, ਦੁੱਧ ਤੇਰਾਂ ਲੀਟਰ ਹੈਗਾ, ਤੇਰਾਂ ਕਿਲੋ ਲੀਟਰ ਦੁੱਧ ਹੈਗਾ।
ਤੇਰਾਂ ਪਲੱਸ ਦੁੱਧ ਹੈਗਾ ਨਾ।
ਪਹਿਲਾ ਸੂਆ।
ਵਾਹ, ਫਾੜੀ ਵਾਲਾ ਚੱਡਾ, ਜੁਗਾੜ ਵੇਖੋ ਕੀ ਲਾਈ ਫਿਰਦੀ ਸੱਜਣੋ ਮਗਰ, ਫਾੜੀ ਵਾਲਾ ਚੱਡਾ ਬਿਲਕੁਲ ਹਨਾ।
ਮੁੱਲ ਬਾਬਾ ਜੀ ਅੱਜ ਜਾਇਜ਼, ਬਹੁਤ ਜਾਇਜ਼ ਆ।
ਅੱਛਾ ਵਾਹ, ਲੈ ਜਾਓ।
ਹਾਂਜੀ ਹਾਂਜੀ, ਇਧਰ
ਲਓ ਜੀ,
ਸਾਢੇ ਛੇ ਸਰੇ ਜੋਈ, ਸਾਢੇ ਛੇ ਸ਼ਾਮ ਨੂੰ ਭਾਵੇਂ ਐਂ ਸਾਫ਼ ਕਰ ਲੈ ਕੋਈ।
ਪੰਜ ਕੁ ਦਾ ਟਾਈਮ ਹੋ ਹੀ ਚੱਲਿਆ ਨਾ ਸ਼ਾਮ ਦਾ, ਸਾਢੇ ਕੁ ਪੰਜ, ਪੰਜ ਦਾ ਟਾਈਮ ਹੋ ਗਿਆ।
ਹਾਂਜੀ ਹਾਂਜੀ,
ਬਾਕੀ ਵੈੜ ਸੱਜਣੋਂ ਚੰਗੀ ਆ ਤੇ ਆਰਡਰ ਕੁਆਲਿਟੀ ਜੁਗਾੜ
ਆ ਬਾਬਾ ਸ਼ੌਂਕ ਨਾਲ ਪਾਈ ਲਾ ਕੇ ਵਗਾ ਦੇਣਾ ਵੈਟ ਰਾਜੀ ਪੂਰੀ, ਮੈਂ ਕੋਈ ਆਖੇ ਨਾ।
ਜੀ। ਹਾਂ ਹਾਂ ਹਾਂ, ਜੁਗਾੜ ਹੀ ਬੜਾ ਲਾਈ ਫਿਰਦੀ ਹੀਰਿਆ ਹੈ, ਜਿਵੇਂ ਨਾ ਡੂਮਣਾ ਨਹੀਂ ਲੜਿਆ ਹੁੰਦਾ ਕਿਸੇ ਨੂੰ। ਵਾਹ ਵਾਹ ਵਾਹ, ਕਿਆ ਬਾਤ, ਸੋਚ ਪਈ ਹੋਵੇ। ਤੇ ਇਹ ਹੂੰ ਗੇੜ ਗੇੜ ਬਾਹਰ ਨਿਕਲੀ ਪਈ ਹਨਾ।
ਇਧਰ ਬਾਬਾ
ਤੇਰਾਂ ਕਿਲੋ ਹੁਣ ਭਾਂਡੇ 'ਚ ਦੁੱਧ ਪਾਉਂਦੇ, ਚਾਰ ਦੰਦ ਆ ਗਏ।
ਮੂੰਹੋਂ ਮੂੰਹੋਂ ਚੌਗੀ ਆ, ਚਾਰ ਦੰਦ।
ਠੀਕ ਹੈ, ਬੰਦ ਹੋ, ਜਿੰਦੀ ਰਵੇ ਕਰਮ ਵਾਲੀ। ਲਓ ਜੀ, ਬੰਦ ਹੋਈ ਰਾਜੀ।
ਬਾਈ ਫਿਰ ਰੇਟ ਵੀ ਜਾਇਜ਼ ਇਹਦਾ ਕਰ ਦਈਏ ਹਨਾ?
ਜੈ ਜੈ ਜੈ।
ਕਿੰਨਾ ਕੁ?
ਮੁੱਲ ਤਰਵੰਜਾ ਹਜ਼ਾਰ ਆ, ਪੰਜਾਹ ਦੀ ਦੇ ਦੇਣੀ।
ਅੱਛਾ,
ਜਾਇਜ਼ ਮੁੱਲ ਅੱਜ ਵੇਖੋ, ਜਾਇਜ਼ ਆ।
ਪੰਜਾਹ ਚੋਂ ਵੀ ਪਿਆਰ ਮੁਹੱਬਤ ਹੋ ਜੂ।
ਦੁੱਧ ਪੰਦਰਾਂ ਸੋਲਾਂ ਕਿੱਧਰ ਬਾਬਾ ਜੀ, ਇੱਕ ਤੂੜੀ ਚੱਲਣ ਦੀ ਹਲੇ। ਇੱਕ ਗੱਲ ਸੁਣਿਓ, ਕਿਤਨਾ ਹਰਿਆ ਹੋ ਗਿਆ, ਦੁੱਧ ਸੋਲਾਂ ਕਿਲੋ ਭਰ ਜੂਗੀ ਵੈੜ।
ਅੜਤਾਲੀ ਦੀ ਕਰ ਦਈਏ ਜੈਸ ਨੂੰ?
ਨਹੀਂ, ਹਜ਼ਾਰ ਮਾਨ ਕਰਾਵੇ।
ਅੜਤਾਲੀ ਦੀ ਜਾਨ ਤਾਂ ਹੁਣ ਹਜ਼ਾਰ ਨਾ ਕਰੇ ਕੀ ਹੋ ਜਾ, ਮਹਿੰਗੀ ਹਸੱਲੀ ਹੋਣੀ ਕਿਤੇ। ਆ ਜਾਓ ਅੱਗੇ, ਆ ਗਈ ਬੰਬ ਧਮਾਕਾ ਆ ਗਿਆ ਹਨਾ।
ਇਧਰ ਬਾਬਾ, ਚਵਾਈ ਦੀ ਆਪਣੀ ਗਾਰੰਟੀ ਹੋਊਗੀ, ਭੂਰ ਛੱਟਾ ਵੱਧ ਘੱਟ ਕੋਈ ਆਨਲਾਈਨ ਵੀਰ ਮੰਗਾ ਲੈਂਦੇ ਕਈ, ਤੇ ਆਪਣੀ ਗਾਰੰਟੀ ਹੋਊਗੀ ਭੂਰ ਛੱਟੇ ਦੀ, ਕਈ ਵੀਰ ਮੰਗਾ ਲੈਂਦੇ ਆਪਣੇ ਤੋਂ।
ਠੀਕ ਆ,
ਆ ਇੱਧਰ ਆ ਗਈ ਵੈੜ, ਫਾਰਮ ਚ ਲਈ ਆਪਾਂ ਤੇ ਦੋ ਲਈਆਂ, ਇੱਕ ਵੇਚੀ ਬਾਬਾ ਜੀ।
ਫਾਰਮ ਵਾਲੀ ਵੱਡੀ। ਹੂੰ ਹੂੰ ਕੀ ਬਾਤ ਹੈ। ਮੈਂ ਨਾ ਜੀ ਚੰਗਾ ਹੀ ਜਗਾੜ ਲਾਈ ਫਿਰਦੀ ਹੈ, ਵੱਛਾ ਦਿੱਤਾ।
ਆਹ ਬੱਚਾ ਦਿੱਤਾ ਨੇ, ਤੜਕੇ ਸੂਈ ਅੱਜ ਤੇ ਦਸ ਕਿਲੋ ਬੋਲਾ ਚੋਇਆ ਸਵੇਰੇ।
ਕੀ ਬਾਤ ਹੈ ਨਾ, ਸਿਰਾ ਹੀ ਹੋਈ ਪਈ ਚੀਜ਼, ਸਿਰਾ ਹੀ ਸਿਰਾ ਹੀ।
ਮੈਂ ਦਸ ਸਰਾਈ ਸਰਾਈ ਤੇ
ਲੈ ਚਲੋ,
ਹਾਂ ਹਾਂ
ਉਹ ਕਹਿੰਦੇ ਨਾ ਸਿਰਾ ਕਰਾਉਣ ਨੂੰ ਤੂੰ ਹੀ ਠੇਕਾ ਲਿਆ, ਗਾਣਾ ਆਉਂਦਾ ਨਾ, ਉਹੋ ਹੀ ਉਹੋ ਹੀ ਕੰਮ ਹੋਇਆ ਪਿਆ ਜੀ, ਸਿਰਾ ਹੀ ਤਾਂ ਹੀ ਕਰਾਇਆ ਤੇ।
ਸੰਧੂ ਸਾਹਿਬ।
ਵਾਹ ਵਾਹ, ਸੂਕੇ ਤੇ ਕਮਾਲ ਹੀ ਬਣ ਗਈ ਆ। ਮਿਲਕ ਮੈਨ ਹੀ ਬੜੀ ਹੀ ਰੇਤ ਵਧੀਆ ਲੱਗੀ ਹਨਾ, ਜਿਵੇਂ
ਬਾਬਾ ਜੀ ਪਹਿਲਾਂ ਦਿੱਤਾ, ਪਹਿਲੇ ਸੂਏ ਦਿੱਤਾ ਨਾ ਸਤਾਈ ਅਠਾਈ ਕਿਲੋ।
ਬੇਲ ਨੀ ਦੀ ਰੱਸਾ ਮੋਟਾ ਬੜਾ, ਇਸ ਤਰ੍ਹਾਂ ਲੱਗੀ ਮਿਲਕ ਮੈਨ।
ਹਾਂ, ਇੱਧਰ ਵੇਖੋ,
ਥਣ ਬੜਾ ਰੋਗ ਰੋਗ ਦਾ ਲੱਗਾ, ਨਾਠ ਗਿਆਰਾਂ ਕੋ ਹੀਰੇ ਤੈਨੂੰ ਤੇ ਧੱਕੀ ਫਿਰਦੀ ਐ ਹਨਾ।
ਦੇਖੀ ਫਿਰਦੀ ਆ ਤੇ। ਹਾਂ,
ਕੀ ਬਾਤ ਹੈ। ਚਲੋ ਬੰਦ ਚਿੱਤ ਤੇ ਕਰਦਾ ਵਾਰ-ਵਾਰ ਘੁਮਾਈਏ, ਪਰ ਸਮਾਂ ਨਹੀਂ ਆਗਿਆ ਦਿੰਦਾ ਪਿਆ।
ਤੋਰਾ ਬਹੁਤ ਚੰਗਾ ਵੈੜ ਦਾ, ਮੂੰਹ ਛਿੱਗੀ ਆ।
ਤੋਰਾ ਤੂਰਾ ਤੇ ਬਹੁਤ ਏ, ਛੇ ਦੰਦ ਹੋ ਗਈ ਮੂੰਹ ਤੋਂ, ਬੰਦ ਕਰ।
ਹਾਂਜੀ, ਤੇ ਮੁੱਲ ਵੇਖਿਓ ਅੱਜ ਜਾਇਜ਼ ਆ, ਉਹ ਤਰ੍ਹਾਂ ਸਵਾ ਲੱਖ ਦੀ ਆ ਵੱਛੀ ਹੈ, ਤੇ ਮੁੱਲ ਬਹੁਤ ਜਾਇਜ਼ ਆ।
ਹੈਗੀ ਆ ਹੈਗੀ ਆ, ਆਏ ਨਿੰਬੂ ਵਾਂਗੂ ਨਿਚੋੜ ਕੇ ਦੇ ਦੇਣੀ ਹਨਾ।
ਅੱਜ ਤੀਹ ਹਜ਼ਾਰ ਆਫਰ ਕਰ ਦੇਣੀ ਆ।
ਵਾਹ ਵਾਹ ਵਾਹ, ਕੀ ਬਾਤ ਹੈ।
ਹੈ
ਕਿੰਨੇ ਦੀ ਕਰਦੀ ਹੁਣ ਜੈਸ ਨੂੰ?
ਸੰਧੂ ਸਾਹਿਬ, ਵੈੜ ਕਹਿੰਦੀ ਭਾਵੇਂ ਮੈਨੂੰ ਸਵਾ ਲੱਖ ਦੀ ਵੇਚ ਦੇ, ਤੇ ਪਰ ਨਹੀਂ ਵੇਚਣੀ।
ਨਹੀਂ ਵੇਚਣੀ ਤਾਂ
ਅੱਜ ਮੁੱਲ ਕਰਦੇ ਪਚਾਨਵੇਂ ਹਜ਼ਾਰ ਤੇ ਨੱਬੇ ਹਜ਼ਾਰ ਦੀ ਆਪਾਂ ਹਾਂ ਨਾ ਦੇਣੀ ਆ।
ਜੀ
ਹਾਂ ਨਾ ਛੋੜ ਹੀ ਕਰਨੀ ਸਾਫ, ਐਵੇਂ ਨਹੀਂ ਆਖਣਾ ਬਾਨਵੇਂ ਦੇਣੀ, ਇਹ ਨੱਬੇ ਹਜ਼ਾਰ ਦੀ ਦੇਣੀ ਆ ਹੈ।
ਉਹ ਚੋਂ ਵੀ ਨੱਬੇ ਚੋਂ ਨਾ ਘਟਾਈਏ, ਘਟਾ ਦਈਏ ਦੋ, ਅਠਾਸੀ ਕਰ ਦਈਏ।
ਨਹੀਂ ਘਟਾਏ ਜਾਣੇ, ਨਹੀਂ ਪੂਰੇ ਦੀ ਦਵਾਂਗੇ ਅੱਜ ਵੱਛੀ,
ਚਲੋ ਗੋਪੀ ਬਾਈ ਨੂੰ ਪੁੱਛ ਲਗੇ ਬੈਠੇ ਨੂੰ।
ਜੇ ਪੁੱਛ ਲਓ।
ਬਾਈ ਗੋਪੀ ਕਿੱਦਾਂ ਦੋ ਹਜ਼ਾਰ ਕਰ ਦਈਏ ਆਫਰ?
ਹਜ਼ਾਰ ਛਡਾ ਲਿਓ, ਛਡਾ ਲਿਓ, ਦੋ ਛਡਾ ਲਿਓ,
ਦੋ ਹੀ ਜਾਣ ਦੇ, ਅਠਾਸੀ।
ਪਰ ਗਾੜੀ ਛੋੜ ਨਾ ਹੁਣ ਵੱਧ ਨਾ ਕਰਾਵੇ ਕੋਈ।
ਜੋ ਕਹਿ ਤਾ ਬਾਬੇ ਨੇ। ਬਾਕੀ ਵੀਰ ਮੇਰਾ ਕੋਈ ਹੁਣ ਕਵੇ ਨਾ ਮੈਨੂੰ ਸੌ ਰੁਪਈਆ ਛੋਟ ਕਰ ਦਿਓ, ਨਾ ਹੀ ਛੋਟ ਕਰਾਵੇ ਕੋਈ।
ਅੱਛਾ ਠੀਕ ਆ,
ਹਾਂਜੀ।
ਪਰ ਵੱਛੀ ਇਹੋ ਜਿਹੀਆਂ ਵੱਛੀਆਂ ਬਾਬਾ ਜੀ ਆਪਾਂ ਪੈਸਾ ਬੁੱਝ ਪਾ ਕੇ ਤੁਰੇ ਫਿਰੀਏ, ਘਰ ਘਰ ਨਹੀਂ ਵੜਾਂ ਹੈਗੀਆਂ ਹੈ ਨਾੜ ਯਾਰਾਂ।
ਅਠਾਸੀ ਹਜ਼ਾਰ ਦੀ ਜੈਸ ਨੂੰ ਹਨਾ। ਹੂੰ ਨਹੀਂ ਹੈਗਾ ਹੀ ਰੇ, ਉਨਾਹਠ ਗਿਆਰਾਂ ਹੀ ਆ ਵਾਕਈ।
ਤੇ ਦੁੱਧ ਬਾਬਾ ਜੀ ਜ਼ਿਆਦਾ ਨਹੀਂ, ਆਪਾਂ ਨੂੰ ਪਤਾ ਉਸ ਤਰ੍ਹਾਂ ਵੈੜ ਨੂੰ ਚੱਡਾ ਲੱਗਾ ਪੰਤਾਲੀ ਕਿਲੋ ਵਾਲਾ, ਤੇ ਗਰਮੀ ਆ ਤੇ ਪੈਂਤੀ ਕਿਲੋ ਦੁੱਧ ਭਰ ਦੂਗੀ, ਆਪਾਂ ਜ਼ਿਆਦਾ ਨਹੀਂ ਕਹਿੰਦੇ, ਪੈਂਤੀ ਕਿਲੋ ਦੁੱਧ ਭਰਨਾ ਚਾਹੀਦਾ।
ਹੂੰ ਪੈਂਤੀ ਪਲੱਸ।
ਵੇਖ ਨਾੜਾ ਹੋ ਕੇ ਕੈਮਰਾ ਮਾਰੋ ਨਾੜਾ ਵੇਖ ਹੈ
ਹੂੰ ਨਹੀਂ ਬਹੁਤ ਸਿਰਾ ਹੈ। ਪਹਿਲੋਂ ਵਿਖਾਇਆ ਕਿ ਮਿਲਕ ਮੈਨ ਵੇਖੋ ਸੱਜਣੋ ਆ, ਕਿਆ ਬਾਤ ਹੈ।
ਥਾਣਾ ਚਵਾਈ ਆ ਖੜੀ ਦੀ ਚਵਾਈ ਵਾਲਾ ਦਸ ਦਸ ਗਿਆਰਾਂ ਕਿਲੋ ਆਪਾਂ ਬੋਲਾ ਚੋਇਆ, ਕਿਹੜਾ ਚੋਇਆ ਸੀ ਸਵੇਰੇ।
ਮਿਲਕ ਮੈਨ ਵੇਖੋ ਕਿੱਡੀ ਥਾਂ ਥੂਣ ਬਹੁਤ ਸੋਹਣਾ ਲੱਗਾ। ਹੂੰ
ਬਾਬਾ ਜੀ ਆ ਮੁੱਲ ਬਹੁਤ ਜਾਇਜ਼ ਆ ਗਿਆ ਮਗਰੋਂ।
ਇਹ ਗਿਫਟ ਕਰਨਾ ਜੀ।
ਇਹ ਕੋਈ ਬੰਦੇ ਕਈ ਮਾਤੜ ਹੁੰਦੇ ਵੀਰ ਘਰੇ ਚੋਣ ਨੂੰ, ਤੇ ਇਹ ਵੀ ਇਹੋ ਜਿਹਾ ਤੋਹਫਾ ਆਪਾਂ ਲੈ ਆਂਦਾ।
ਸ਼ਾਹੀ ਵਾਲ। ਇਹਦੇ ਮਗਰ ਵੱਛੀ ਤੇ ਵੱਛਾ,
ਅੱਜ ਕਮਾਈ ਦਾ ਮੁੱਲ ਪਾਈ ਹਜ਼ਾਰ ਪੰਦਰਾਂ ਸੋਹਣੇ ਆਪਾਂ ਮੁੱਲ।
ਵੱਛੀ ਤੇ ਵੱਛਾ ਏ ਤੇ ਬੱਚਾ ਨਹੀਂ ਹੈਗਾ।
ਇਹਦਾ ਬੱਚਾ ਨਹੀਂ ਬਾਬਾ ਜੀ ਹੈਗਾ,
ਤੋਰੋ।
ਉਹ ਬੱਚਾ ਨਹੀਂ ਹੈਗਾ। ਇਹ ਕੋਈ ਵੀਹਾਂ ਦਿਨਾਂ ਦੀ ਸੂਈ ਮੰਨ ਲੈ, ਮਹੀਨੇ ਦੀ ਸੂਈ ਮੰਨ ਲੈ, ਆਪਾਂ ਨੂੰ ਨਹੀਂ ਕੋਈ ਚੱਕਰ। ਥਣਾਂ ਦੀ ਸਾਫ ਆ ਗਰੰਟੀ, ਭੂਰ ਛੱਟਾ ਹੋਵੇ, ਵੱਧ ਘੱਟ ਹੋਵੇ, ਉਹ ਗੱਲ ਦੀ ਆਪਣੀ ਗਰੰਟੀ।
ਚਲੋ
ਦੁੱਧ ਦਸ ਕਿਲੋ ਹੈਗਾ, ਦੁੱਧ ਦਸ ਕਿਲੋ ਪੂਰਾ ਹੈਗਾ ਸੰਧੂ ਸਾਹਿਬ ਜੀ।
ਠੀਕ ਹੈ, ਠੀਕ ਹੈ।
ਹਾਂਜੀ,
ਬੰਦ ਹੈ?
ਤੋਰ ਦਈਏ ਫੇਰ,
ਨਹੀਂ ਜੀ, ਬੰਦ ਬੰਦ, ਬਸ ਗਿਫਟ ਕਰ ਦੋ ਹੁਣ।
ਇਹ ਗਿਫਟ ਕਰ ਦੇਣਾ।
ਕਰ ਦੋ, ਕਰ ਦੋ, ਜਲਦੀ ਕਰ ਦੋ।
ਇਹਦਾ ਮੁੱਲ ਤੀਹ ਛੱਬੀ ਹਜ਼ਾਰ ਦੀ ਦੇ ਦੇਣੀ।
ਜਸਰੋ ਛੱਬੀ ਤੋਂ ਜੀ ਮਾੜੀ ਜੇ, ਛੱਬੀ ਉਂਝ ਹੀ ਮਾੜੀ, ਪੱਚੀ ਕਰ ਦਈਏ।
ਹਾਂਜੀ, ਐਸ ਨੂੰ ਜਾਇਜ਼ ਵੇਖ ਲਓ, ਜਾਇਜ਼ ਨਹੀਂ ਚੱਲ ਪੱਚੀ ਕਰ ਲਓ, ਆਇਆ ਐਂਡ ਦਾ ਪੀਸ ਆ
ਐਂਡ ਵਾਲਾ ਪੀਸ ਹੈ ਪੱਚੀ ਹਜ਼ਾਰ ਦੇ ਵਿੱਚ ਸੱਜਣੋ ਫਿਕਸ। ਦਸ ਲੀਟਰ ਦੁੱਧ ਤੇ ਬੱਚਾ ਨਹੀਂ ਹੈਗਾ ਤੇ
ਬਾਬਾ ਜੀ। ਇੱਕ ਹੋਰ ਚੀਜ਼ ਲੱਗੀਆਂ, ਕੋਈ ਪੰਗਾ ਨਹੀਂ ਪਾਉਣਾ।
ਹੂੰ ਇਸ ਤਰ੍ਹਾਂ ਹੀ ਜਿਸ ਤਰ੍ਹਾਂ ਮਰਜ਼ੀ ਝਾਏ ਮਾਏ ਕਰ ਲਓ, ਹਨਾ।
ਇੱਧਰ ਵੇਖੋ, ਏਦਾਂ ਹੀ ਬਹਿ ਜਾਣਾ ਥੱਲੇ। ਇੱਧਰ ਵੇਖੋ, ਕੋਈ ਚੱਕਰ ਨਹੀਂ ਹੈ।
ਵਾਹ ਵਾਹ, ਕੀ ਬਾਤ ਹੈ।
ਹੈਂ, ਤੇ ਦਸ ਕਿਲੋ ਦੁੱਧ ਬੱਚਾ ਹੁੰਦਾ ਤਰੇਹਠ ਪੰਤਾਲੀ ਦੀ ਹੈਗੀ ਸੀ।
ਠੀਕ ਆ। ਹੂੰ ਸੱਜਣੋ ਇਹੋ ਪਸ਼ੂ ਖਰੀਦਦਾਰੀ ਕਰਿਓ, ਮੇਲਾ ਲੁੱਟ ਲਿਓ। ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ।